ਅਸੀਂ ਇਸ ਸਮੇਂ ਬਿਲਕੁਲ ਸਿਵਲ ਹਸਪੀਟਲ ਦੇ ਬਾਹਰ ਮੌਜੂਦ ਹਾਂ ਔਰ ਤੁਹਾਨੂੰ ਪਤਾ ਮੁੱਢ ਤੇ ਕਚਹਿਰੀਆਂ, ਔਰ ਇੱਥੇ ਇੱਕ ਦੁਕਾਨ ਹੈ ਮਹੇਸ਼ਵਰੀ, ਦੁਕਾਨ ਦਾ ਨਾਮ ਹੈ ਮਹੇਸ਼ਵਰੀ ਮੈਡੀਕੋਸ। ਇੱਥੇ ਰਾਤ ਵੇਲੇ ਚੋਰ ਜਿਹੜੇ ਦਸਤਕ ਦਿੰਦੇ ਆ, ਪਰ
ਖੁਸ਼ੀ ਦੇਵ।
ਖੁਸ਼ੀਦੇਵ ਜੀ, ਰਾਤੀ ਚੋਰ ਆ ਕੇ ਫਿਰ ਦੁਖੀ ਕਰ ਗਿਆ ਹੈ।
ਹਾਂਜੀ ਹਾਂਜੀ।
ਉਹ ਘਟਨਾ ਪੂਰੀ ਸਮਝਾ ਦਿਓ ਨਾਲ ਦੀ ਨਾਲ CCTV।
ਮੈਨੂੰ ਤਾਂ ਸਵੇਰੇ 6 ਵਜੇ ਮੇਰੇ ਗੁਆਂਢੀਆਂ ਦਾ ਫੋਨ ਆਇਆ, ਇਹਨਾਂ ਦੀ ਚਾਹ ਦੀ ਦੁਕਾਨ ਹੈ ਚੌਧਰੀ ਟੀ ਸਟਾਲ, ਅਤੇ ਸਵੇਰੇ ਫੋਨ ਆਇਆ ਸੀਗਾ, ਕਹਿੰਦੇ ਜੀ ਤੁਹਾਡੇ ਇੱਦਾਂ ਦਾ ਸ਼ਟਰ ਭੰਨਿਆ ਪਿਆ, ਤੁਸੀਂ ਜਲਦੀ ਆਓ।
ਓਕੇ ਜੀ।
ਆਪਾਂ ਨੂੰ ਸਿਵਲ ਆ, ਕਿਉਂਕਿ ਮੇਨ ਇੱਥੇ ਕੋਈ ਸਿਕਿਉਰਿਟੀ ਨਹੀਂ ਹੈਗੀ। ਆਪਾਂ ਨੂੰ ਮੇਨ ਗੇਟ 'ਤੇ ਸਿਕਿਉਰਿਟੀ ਚਾਹੀਦੀ ਆ। ਹੁਣ ਅਸੀਂ ਐਂਬੂਲੈਂਸ ਵਾਲੇ ਆ, ਸਾਡਾ ਵੀ ਨੁਕਸਾਨ, ਕਈ ਵੇਲੇ ਬੈਟਰੀਆਂ ਨਿਕਲੀਆਂ ਬਹੁਤ ਹੈ। ਮੇਨ ਗੱਲ ਹੈ ਪ੍ਰਸ਼ਾਸਨ ਨੂੰ ਇਹ ਆ ਕਿ ਸਾਨੂੰ ਇੱਥੇ ਸਿਕਿਉਰਿਟੀ ਚਾਹੀਦੀ।
ਕਿ ਚੋਰ 24 ਘੰਟੇ ਸੱਤੇ ਦਿਨ ਵਿਅਸਤ ਹਨ, ਚੋਰਾਂ ਨੂੰ ਨਹੀਂ ਹੈ ਕੋਈ ਵੇਲ। ਦੋਸਤੋ, ਲੱਗਣਾ ਗੁੱਸਾ ਪਰ ਸੱਚ ਬੋਲ ਦਿੰਨੇ ਆ। ਜਿਸ ਤਰੀਕੇ ਚੋਰੀਆਂ ਹੋ ਰਹੀਆਂ ਹਨ, ਉੱਥੋਂ ਤਾਂ ਇਹੀ ਜਾਪਦਾ ਕਿ ਸੁਰੱਖਿਆ ਪ੍ਰਬੰਧ ਨੇ ਫੇਲ ਦੋਸਤੋ, ਸੁਰੱਖਿਆ ਪ੍ਰਬੰਧ ਨੇ ਫੇਲ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਨਜ਼ਰ ਵਾਲੇ ਵੀਡੀਓ ਕਿਸ ਬਾਬਤ ਆਉਣ ਵਾਲੀ। ਸਾਥੀਓ, ਚੋਰਾਂ ਦੀ ਗੱਲ ਕੀਤੀ ਹੈ ਔਰ ਚੋਰ ਨਵਾਂ ਸ਼ਹਿਰ ਵਿੱਚ ਬਹੁਤ ਵਿਅਸਤ ਨੇ ਔਰ ਇਹ ਖਾਸ ਕਰਕੇ ਅਹਿਮ ਥਾਂ, ਮਹੱਤਵਪੂਰਨ ਥਾਂ, ਸੰਵੇਦਨਸ਼ੀਲ ਥਾਂ ਨੂੰ ਵੀ ਨਹੀਂ ਛੱਡਦੇ। ਅਸੀਂ ਇਸ ਸਮੇਂ ਬਿਲਕੁਲ ਸਿਵਲ ਹਸਪੀਟਲ ਦੇ ਬਾਹਰ ਮੌਜੂਦ ਹਾਂ ਔਰ ਤੁਹਾਨੂੰ ਪਤਾ ਮੁੱਢ ਤੇ ਕਚਹਿਰੀਆਂ, ਔਰ ਇੱਥੇ ਇੱਕ ਦੁਕਾਨ ਹੈ ਮਹੇਸ਼ਵਰੀ, ਦੁਕਾਨ ਦਾ ਨਾਮ ਹੈ ਮਹੇਸ਼ਵਰੀ ਮੈਡੀਕੋਸ। ਇੱਥੇ ਰਾਤ ਵੇਲੇ ਚੋਰ ਜਿਹੜੇ ਦਸਤਕ ਦਿੰਦੇ ਆ, ਪਰ ਸਵਾਲ ਇਹ ਖੜੇ ਹੁੰਦੇ ਆ ਪ੍ਰਸ਼ਾਸਨ ਅੱਗੇ, ਸਵਾਲ ਇਹ ਖੜੇ ਹੁੰਦੇ ਆ ਸੁਰੱਖਿਆ ਨੂੰ ਲੈ ਕੇ ਜਿਹੜੀ ਪੋਲ ਖੁੱਲ੍ਹਦੀ ਹੈ ਕਿ ਹਸਪਤਾਲ ਦੇ ਅੰਦਰ ਜਿਹੜੀ 24 ਘੰਟੇ ਚਹਿਲ ਪਹਿਲ ਰਹਿੰਦੀ ਹੈ, ਪਿੱਛੇ ਕਚਹਿਰੀਆਂ ਹਨ, ਸੰਵੇਦਨਸ਼ੀਲ ਜਿਹੜਾ ਇਹ ਇਲਾਕਾ ਆ, ਅਹਿਮ ਥਾਂ ਹੈ, ਮਹੱਤਵਪੂਰਨ ਥਾਂ ਹੈ, ਸਰਕਾਰੀ ਦਫ਼ਤਰ ਵੀ ਪਿੱਛੇ ਹਨ ਔਰ ਨਾਲ ਜਿੱਥੇ ਕਾਨੂੰਨ ਵੱਲੋਂ ਇਨਸਾਫ ਮਿਲਦਾ ਉਹਦੇ ਨਾਲ ਹੀ ਇੱਧਰ ਕਾਨੂੰਨ ਦੀ ਉਲੰਘਣਾ ਵੀ ਹੁੰਦੀ ਹੈ। ਦੱਸਦੀ ਹੈ ਕਿ 1 ਵਜੇ ਦੇ ਕਰੀਬ ਰਾਤ ਨੂੰ ਇੱਕ ਚੋਰ ਜਿਹੜਾ ਆ ਉਹ ਪਰਲੇ ਪਾਸਿਓਂ ਆਉਂਦਾ ਔਰ ਪਹਿਲਾਂ ਆ ਕੇ ਜਿਹੜੀਆਂ ਕੈਮਰੇ ਦੀਆਂ ਤਾਰਾਂ ਉਹਨਾਂ ਨੂੰ ਕੱਟ ਕਰਦਾ ਡੰਡੇ ਦੇ ਨਾਲ, ਉਸ ਤੋਂ ਬਾਅਦ ਸੱਬਲ ਪਾ ਕੇ, ਉਸ ਤੋਂ ਬਾਅਦ ਸੱਬਲ ਨਾਲ ਜਿਹੜਾ ਸ਼ਟਰ ਹੈ ਉਹ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਸ਼ਟਰ ਨੂੰ ਢੇੜਨ ਦੀ ਕੋਸ਼ਿਸ਼ ਕਰਦਾ ਤੇ ਉਹ ਜਿਹੜਾ ਵਿੱਚੋਂ ਸੈਂਟਰ ਲੋਕ ਵਾਲੀ ਥਾਂ ਹੁੰਦੀ ਹੈ ਉਹਨੂੰ ਵੀ, ਉਹ ਵੀ ਇੱਕ ਜਗ੍ਹਾ ਤੋਂ ਜਿਵੇਂ ਕੱਟ ਜੀ ਹੋਈ ਜਾਪਦੀ ਹੈ ਤੇ ਸ਼ਟਰ ਨੂੰ ਚੱਕ ਕੇ ਅੰਦਰ ਦਾਖਲ ਹੋ ਜਾਂਦਾ। ਪੈਸੇ ਜਿਹੜੇ 4000 ਰੁਪਇਆ ਕਹਿੰਦੇ ਕਿ ਇੱਥੋਂ ਚੋਰੀ ਕਰਕੇ ਲੈ ਜਾਂਦਾ ਔਰ ਫਿਰ ਉਸੇ ਵੇਲੇ ਜਦੋਂ ਚੋਰੀ ਕਰ ਰਿਹਾ ਹੁੰਦਾ ਐਂਬੂਲੈਂਸ ਦਾ ਹੂਟਰ ਵੱਜਦਾ ਤਾਂ ਉਹ ਖਿਸਕ ਜਾਂਦਾ, ਭੱਜ ਜਾਂਦਾ, 9 ਤੋਂ 11 ਹੋ ਜਾਂਦਾ, ਨਹੀਂ ਤਾਂ ਕਹਿੰਦੇ ਅੰਦਰ ਸਮਾਨ ਹੋਰ ਬਹੁਤ ਕੀਮਤੀ ਪਿਆ ਸੀ। ਪੂਰੀ ਜਾਣਕਾਰੀ ਜਿਹੜੀ ਆ ਦੁਕਾਨ ਦੇ ਓਨਰ ਤੋਂ ਲੈਣੇ ਆ, ਲੇਕਿਨ ਵੱਡੇ ਸਵਾਲ ਇਹ ਖੜੇ ਹੁੰਦੇ ਨੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਕਿ ਕੀ ਇਸ ਏਰੀਏ ਵਿੱਚ ਰਾਤ ਵੇਲੇ ਗਸ਼ਤ ਨਹੀਂ ਹੁੰਦੀ? ਜੇ ਹੁੰਦੀ ਹੈ ਤਾਂ ਪ੍ਰੋਪਰ ਕਿਉਂ ਨਹੀਂ ਹੁੰਦੀ? ਬਹੁਤ ਸਾਰੇ ਸਵਾਲ ਨੇ। ਜੀ ਬਾਈ ਜੀ, ਕੀ ਨਾਮ ਕੀ ਤੁਹਾਡਾ?
ਖੁਸ਼ੀ ਦੇਵ ਹੈ ਜੀ ਮੇਰਾ ਨਾਮ।
ਹਾਂਜੀ, ਖੁਸ਼ੀ ਦੇਵ ਜੀ, ਰਾਤੀ ਚੋਰ ਆ ਕੇ ਫਿਰ ਦੁਖੀ ਕਰ ਗਿਆ ਹੈ।
ਖੁਸ਼ੀ ਦੇਵ। ਹਾਂਜੀ ਹਾਂਜੀ।
ਉਹ ਘਟਨਾ ਪੂਰੀ ਸਮਝਾ ਦਿਓ ਨਾਲ ਦੀ ਨਾਲ CCTV।
ਮੈਨੂੰ ਤਾਂ ਸਵੇਰੇ 6 ਵਜੇ ਮੇਰੇ ਗੁਆਂਢੀਆਂ ਦਾ ਫੋਨ ਆਇਆ, ਇਹਨਾਂ ਦੀ ਚਾਹ ਦੀ ਦੁਕਾਨ ਹੈ ਚੌਧਰੀ ਟੀ ਸਟਾਲ, ਅਤੇ ਸਵੇਰੇ ਫੋਨ ਆਇਆ ਸੀਗਾ, ਕਹਿੰਦੇ ਜੀ ਤੁਹਾਡੇ ਇੱਦਾਂ ਦਾ ਸ਼ਟਰ ਭੰਨਿਆ ਪਿਆ, ਤੁਸੀਂ ਜਲਦੀ ਆਓ।
ਓਕੇ ਜੀ,
ਮੈਂ ਆ ਕੇ ਦੇਖਿਆ ਤਾਂ ਇੱਕ ਸਾਈਡ ਤੋਂ ਸ਼ਟਰ ਪੂਰਾ ਚੱਕਿਆ ਹੋਇਆ ਸੀਗਾ, ਸੱਬਲ ਦੇ ਨਾਲ ਚੱਕਿਆ ਹੋਇਆ ਸੀ, ਪਰ ਦੂਜੇ ਸਾਈਡ ਠੀਕ ਸੀਗਾ।
ਅੱਛਾ।
ਅਤੇ
ਨਾਲ ਦੀ ਨਾਲ ਤਸਵੀਰਾਂ ਸਕਰੀਨ ਤੇ ਚੱਲ ਰਹੀਆਂ, ਤੁਸੀਂ ਜੇਕਰ ਬੰਦੇ ਨੂੰ ਪਛਾਣਦੇ ਹੋ ਤਾਂ ਤੁਸੀਂ ਇਹਨਾਂ ਦੀ ਮਦਦ ਵੀ ਕਰ ਸਕਦੇ ਹੋ। ਅੱਛਾ, ਅੰਦਰੋਂ ਕੀ ਕੀ ਨੁਕਸਾਨ ਹੋ ਗਿਆ? 4000 ਦਾ ਤਾਂ ਮੈਨੂੰ ਪਤਾ ਹੈ,
4-5 ਹਜ਼ਾਰ ਰੁਪਏ ਦਾ ਕੈਸ਼ ਪਿਆ ਸੀਗਾ, ਪਰਚੀਆਂ ਪਈਆਂ ਸੀ 10-10 20-20 ਦੀਆਂ, ਉਹ ਨੁਕਸਾਨ ਹੋਇਆ। ਬਾਕੀ ਸਾਡੇ ਲੈਪਟੋਪ ਪਏ ਸੀਗੇ, ਸਰਵਰ ਪਿਆ ਸੀ, ਉਹ ਠੀਕ ਹੈ ਸਾਰਾ, ਉਹਦਾ ਕੋਈ ਨੁਕਸਾਨ ਨਹੀਂ ਹੋਇਆ।
ਪਰ ਹੁਣ ਜਿਵੇਂ ਚੋਰੀ ਹੋ ਗਈ ਰਾਤ ਨੂੰ, ਦੇਖੋ ਸਭ ਤੋਂ ਚਹਿਲ ਪਹਿਲ ਵਾਲਾ ਇਹ ਏਰੀਆ ਆਪਾਂ ਕਹਿ ਸਕਦੇ ਹਾਂ, ਮਹੱਤਵਪੂਰਨ ਥਾਂ ਹੈ, ਅਹਿਮ ਥਾਂ ਹੈ, ਜੇ ਇੱਥੇ ਵੀ ਚੋਰੀ ਹੋ ਜਾਂਦੀ ਹੈ, ਜਿਨ੍ਹਾਂ ਦੀਆਂ ਦੁਕਾਨਾਂ ਸੁਨਸਾਨ ਥਾਂ ਤੇ ਆ, ਡਰ ਤਾਂ ਉਹਨਾਂ ਅੰਦਰ ਵੀ ਬਣਦਾ।
ਹਾਂਜੀ
ਪਰ ਤੁਹਾਡੇ ਨਾਲ ਹੁਣ ਘਟਨਾ ਹੋ ਗਈ ਹੈ, ਮਨ 'ਚ ਚਿੰਤਾ ਤਾਂ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਚਿੰਤਾ ਹੁੰਦੀ ਹੈ। ਅਸੀਂ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਮਤਲਬ ਪ੍ਰਸ਼ਾਸਨ ਨੂੰ ਵੀ ਇਹੀ ਰਿਕੁਐਸਟ ਕਰਾਂਗੇ, ਇੱਥੇ ਇੱਕ ਸਿਕਿਉਰਿਟੀ ਗਾਰਡ ਲਗਾਇਆ ਜਾਵੇ। ਮਤਲਬ ਡਿਸਟ੍ਰਿਕਟ ਲੈਵਲ ਦਾ ਹੋਸਪਿਟਲ ਹੈ, ਇੱਦਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ ਸੀ। ਠੀਕ ਹੈ ਜੀ।
ਜੀ ਜੀ ਜੀ।
ਮਤਲਬ ਔਰ ਇਹ ਤਾਂ ਸਾਡੀ ਮਤਲਬ ਕਿਸਮਤ ਸਮਝੋ ਕਿ ਉਸ ਟਾਈਮ ਮਤਲਬ 1:30 ਵਜੇ ਐਂਬੂਲੈਂਸ ਆ ਗਈ, ਤਾਂ ਉਹ ਐਂਬੂਲੈਂਸ ਦੀ ਆਵਾਜ਼ ਦੇ ਨਾਲ ਉਹ ਚਲੇ ਗਏ, ਨਹੀਂ ਤਾਂ ਸਾਡੇ ਹੋਰ ਵੀ ਬਹੁਤ ਨੁਕਸਾਨ ਹੋ ਸਕਦਾ ਸੀ।
ਬੰਦਾ ਇਕੱਲਾ ਇੱਕ ਸੀ
ਇੱਕ ਬੰਦਾ ਹੀ ਸੀਗਾ ਜੀ। ਹਾਂਜੀ।
ਕਿ ਹੋਰ ਉਹਦੇ ਸਾਥੀ ਕੋਈ ਬਾਹਰ ਨਜ਼ਰ ਆਉਣ?
ਉਹਦੇ ਬਾਹਰ ਸਾਥੀ ਹੋਣ ਤਾਂ ਮਤਲਬ ਬਾਹਰ ਸਾਥੀ ਹੋ ਸਕਦੇ, ਪਰ ਉੱਦਾਂ ਇੱਕ ਬੰਦਾ ਹੀ ਸੀਗਾ ਜਿਹੜਾ ਦੁਕਾਨ ਦੇ ਅੰਦਰ ਇੱਕ ਬੰਦੇ ਨੇ ਐਂਟਰ ਕੀਤਾ ਆ।
ਐਂਟਰ ਇੱਕ ਨੇ ਕੀਤਾ।
ਔਰ ਇੱਧਰੋਂ ਕੈਮਰੇ ਦੇ ਪਹਿਲਾਂ ਭੰਨੇ ਉਹਨੇ ਇੱਧਰੋਂ ਚੌਧਰੀ।
ਇਹਦਾ ਮਤਲਬ ਪਹਿਲਾਂ ਘੋਖ ਕੀਤੀ ਹੋਣੀ ਉਹਨੇ, ਰੈਕੀ ਕੀਤੀ ਹੋਣੀ ਆ।
ਹਾਂਜੀ ਹਾਂਜੀ, ਪਹਿਲਾਂ, ਹਾਂਜੀ ਹਾਂਜੀ, ਪਹਿਲਾਂ ਪੂਰੀ ਰੈਕੀ ਕਰਕੇ ਆਏ ਸੀਗੇ।
ਹੋ ਸਕਦਾ ਦੋ ਤਿੰਨ ਜਾਣੇ ਹੋਣ, ਕਿਉਂਕਿ ਕੈਮਰੇ ਦੀ ਤਾਰ ਉਹ ਲਾ ਦਿੰਦਾ ਆ, ਜੋ ਉਸ ਤੋਂ ਬਾਅਦ ਬਾਕੀ ਐਂਟਰ ਕੀਤੇ ਹੋਣ, ਕਿਉਂਕਿ ਇਕੱਲਾ ਬੰਦਾ ਇਦਾਂ ਸ਼ਟਰ ਸੱਬਲ ਨਾਲ ਤੋੜ ਕੇ ਉਸ ਤੋਂ ਬਾਅਦ ਐਂਟਰੀ ਕਰ ਲਵੇ, ਪੋਸੀਬਲ ਨਹੀਂ ਲੱਗਦਾ ਨਾ ਇਹ।
ਹਾਂਜੀ ਹਾਂਜੀ ਹਾਂਜੀ, ਇਹ ਵੀ ਹੋ ਸਕਦਾ ਜੀ। ਇਕੱਲਾ ਬੰਦਾ ਸ਼ਟਰ ਤੋੜ ਨਹੀਂ ਸਕਦਾ। ਹਾਂ ਹਾਂ, ਇਹ ਤਾਂ ਗੱਲ ਹੈਗੀ ਹੈ ਜੀ। ਹਾਂ, ਪੋਸੀਬਲ ਨਹੀਂ। ਹਾਂਜੀ ਹਾਂਜੀ।
ਹਾਂ, ਪਰ ਸ਼ੌਕਿੰਗ ਹੈ, ਸ਼ੌਕਿੰਗ ਬਹੁਤ ਹੈ ਕਿ ਡਿਸਟ੍ਰਿਕਟ ਹਸਪੀਟਲ ਹੈ, ਡਿਸਟ੍ਰਿਕਟ ਲੈਵਲ ਦਾ, ਔਰ ਬਾਹਰ ਆ ਹਾਲਾਤ ਨੇ।
ਮਤਲਬ ਅੱਛਾ। ਹਾਂਜੀ। ਠੀਕ ਹੈ, ਹਾਂਜੀ ਹਾਂਜੀ ਹਾਂਜੀ। ਪਹਿਲਾਂ ਅੱਜ ਤੱਕ ਕਦੇ ਇੱਦਾਂ ਦਾ ਹੋਇਆ ਨਹੀਂ, ਪਰ ਅੱਜ ਇਸ ਵਾਰ ਪਹਿਲੀ ਵਾਰੀ ਹੋਇਆ ਇੱਦਾਂ। ਅਤੇ ਬਟ ਅਸੀਂ ਤਾਂ ਇਹੀ ਕਹਿੰਦੇ ਕਿ ਇੱਕ ਇੱਥੇ ਸਿਕਿਉਰਿਟੀ ਗਾਰਡ ਰੱਖਿਆ ਜਾਵੇ। ਗੌਰਮੈਂਟ ਪੰਚਾਇਤ ਦੀਆਂ ਦੁਕਾਨਾਂ ਆ ਇਹ, ਪੰਚਾਇਤ ਨੂੰ ਕਹਿ ਕੇ ਇੱਥੇ ਇੱਕ ਸਿਕਿਉਰਿਟੀ ਗਾਰਡ ਰੱਖਿਆ ਜਾਵੇ। ਜੇ ਸਾਡੇ ਤੋਂ ਕੋਈ ਕੰਟਰੀਬਿਊਸ਼ਨ ਕਰਨਾ, ਅਸੀਂ ਕੰਟਰੀਬਿਊਸ਼ਨ ਕਰਨ ਨੂੰ ਤਿਆਰ ਹਾਂ, ਪਰ ਸਾਡੀ ਸਿਕਿਉਰਿਟੀ ਸਭ ਤੋਂ ਇੰਪੋਰਟੈਂਟ ਹੈ।
ਪਰ ਚਿੰਤਾ ਤਾਂ ਹੁੰਦੀ ਹੈ ਨਾ।
ਹਾਂਜੀ ਹਾਂਜੀ, ਚਿੰਤਾ ਹੁੰਦੀ ਹੈ। ਇੱਕ ਆਹ ਭਾਈ ਸਾਹਿਬ ਨੇ ਸਾਨੂੰ ਸਵੇਰੇ ਫੋਨ ਕੀਤਾ ਸੀ, ਚੌਧਰੀ ਟੀ ਸਟਾਲ ਦੇ ਓਨਰ ਹੈ।
ਇਹ ਤਾਂ ਭਰਾ ਹੈ ਆਪਣਾ, ਵਧੀਆ ਬੰਦਾ ਇਹ ਹੈਲਪਫੁਲ ਨੇ।
ਹਾਂਜੀ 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 ਹਾਂਜੀ, ਪੂਰੇ ਹੈਲਪਫੁਲ ਹੈ ਜੀ ਇਹ।
ਅੱਛਾ, ਕੀਮਤੀ ਦਵਾਈਆਂ ਬਹੁਤ ਹੋਣੀਆਂ ਅੰਦਰ, ਜਿਵੇਂ ਤੁਸੀਂ ਦੱਸਦੇ ਲੈਪਟਾਪ ਵੀ ਸੀ,
ਹਾਂਜੀ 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 ਹਾਂਜੀ, ਦੋ ਲੈਪਟੋਪ ਪਏ ਸੀਗੇ, ਉਹ ਤਾਂ ਕਿਸਮਤ ਹੈ ਸਾਡੀ ਕਿ ਉਹ ਲੈਪਟੋਪ ਇੱਥੇ ਸੇਫ ਰਿਹਾ। ਹਾਂਜੀ ਹਾਂਜੀ ਹਾਂਜੀ, ਨਹੀਂ ਤਾਂ ਲੱਖਾਂ 'ਚ ਨੁਕਸਾਨ ਹੋ ਜਾਣਾ ਸੀਗਾ।
ਇਹਦਾ ਨੁਕਸਾਨ ਤਾਂ ਫਿਰ ਲੱਖਾਂ 'ਚ ਹੋਣਾ ਸੀ। ਲੈਪਟਾਪ 'ਚ ਤੁਹਾਡਾ ਸਾਰਾ ਡਾਟਾ ਵੀ ਹੋਣਾ, ਸੇਲ ਪਰਚੇਜ਼ ਦਾ ਸਾਰਾ ਡਾਕੂਮੈਂਟ, ਫਿਰ ਤਾਂ ਬਹੁਤ ਨੁਕਸਾਨ ਹੋਣਾ ਸੀ।
ਸਾਰਾ ਲੈਪਟੋਪ 'ਚ ਸਾਰਾ ਡਾਟਾ ਹੁੰਦਾ। ਹਾਂਜੀ ਹਾਂਜੀ, ਸੇਲ, ਹਾਂਜੀ ਹਾਂਜੀ, ਸੇਲ ਪਰਚੇਜ਼ ਦਾ ਸਾਰਾ ਡਾਕੂਮੈਂਟ ਹੈ। ਹਾਂਜੀ ਹਾਂਜੀ।
ਚਲੋ, ਇਹ ਚਿੰਤਾ ਦੀ ਗੱਲ ਹੈ ਜੀ, ਔਰ ਵੀਰ ਹੋਣਾ ਨੇ, ਖੁਸ਼ੀ ਦੇਵ ਜੀ ਨੇ ਜਿਹੜਾ ਆਪਣਾ ਪੱਖ ਰੱਖਿਆ, ਉਹ ਸਮਝਣ ਵਾਲੀ ਗੱਲ ਹੈ। ਪੰਚਾਇਤ ਨੂੰ ਵੀ ਬੇਨਤੀ ਕੀਤੀ ਹੈ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ, ਗਸ਼ਤ ਵੀ ਰਾਤ ਦੇ ਟਾਈਮ ਹੋਣੀ ਚਾਹੀਦੀ ਹੈ, ਕਿਉਂਕਿ ਹਸਪੀਟਲ 'ਚ ਤਾਂ ਵੈਸੇ ਹੀ ਕਹਿੰਦੇ ਆਲੇ ਦੁਆਲੇ ਚਹਿਲ ਪਹਿਲ ਰਹਿੰਦੀ ਹੈ। ਪਰ
ਇੱਕ ਭਾਜੀ ਇਹ ਅਸੀਂ ਕਹਿੰਦੇ ਇੱਥੇ ਕੋਈ ਸਟਰੀਟ ਲਾਈਟ ਨਹੀਂ ਹੈਗੀ। ਜਦੋਂ ਆਪਾਂ ਐਂਟਰ ਕਰਦੇ ਹਾਂ ਨਾ, ਉੱਥੋਂ ਲੈ ਕੇ ਇੱਥੇ ਤੱਕ ਕੋਈ ਸਟਰੀਟ ਲਾਈਟ ਨਹੀਂ, ਕੋਈ ਦੋ ਚਾਰ ਸਟਰੀਟ ਲਾਈਟਾਂ ਲੱਗੀਆਂ ਹੋਣੀਆਂ ਚਾਹੀਦੀਆਂ ਤਾਂ ਜੋ ਰੋਸ਼ਨੀ ਹੋਵੇ, ਰੋਸ਼ਨੀ ਤੋਂ ਵੀ ਬੰਦਾ ਡਰ।
ਹਾਂ, ਔਰ ਘੁੱਪ ਹਨੇਰੇ 'ਚ ਵੀ ਚੋਰਾਂ ਨੂੰ ਜਿਹੜੀ ਆਜ਼ਾਦੀ ਮਿਲ ਜਾਂਦੀ ਆ।
ਹਾਂ, ਡਰ, ਹਾਂਜੀ ਹਾਂਜੀ ਹਾਂਜੀ, ਇਹ ਵੀ ਡਰਦੇ ਆ, ਡਰਦੇ ਆ।
ਜੇ ਰੋਸ਼ਨੀ ਹੋਵੇ ਚੋਰ ਥੋੜਾ ਡਰਦੇ ਆ ਕਿ ਪਛਾਣੇ ਜਾਵਾਂਗੇ।
ਹਾਂਜੀ ਹਾਂਜੀ, ਹੂੰ ਹੂੰ
ਧੁੰਦ ਦਾ ਫਾਇਦਾ, ਹਨੇਰੇ ਦਾ ਫਾਇਦਾ, ਕਈ ਚੀਜ਼ਾਂ ਮਿਲਾ ਕੇ।
ਮੇਨ ਗੱਲ ਸਿਕਿਉਰਿਟੀ ਚਾਹੀਦੀ ਆਪਾਂ ਨੂੰ ਸਿਵਲ ਆ, ਕਿਉਂਕਿ ਮੇਨ ਇੱਥੇ ਕੋਈ ਸਿਕਿਉਰਿਟੀ ਨਹੀਂ ਹੈਗੀ। ਆਪਾਂ ਨੂੰ ਮੇਨ ਗੇਟ 'ਤੇ ਸਿਕਿਉਰਿਟੀ ਚਾਹੀਦੀ ਆ। ਹੁਣ ਅਸੀਂ ਐਂਬੂਲੈਂਸ ਵਾਲੇ ਆ, ਸਾਡਾ ਵੀ ਨੁਕਸਾਨ ਕਈ ਵੇਲੇ ਬੈਟਰੀਆਂ ਨਿਕਲੀਆਂ ਬਹੁਤ ਹੈ। ਮੇਨ ਗੱਲ ਹੈ ਪ੍ਰਸ਼ਾਸਨ ਨੂੰ ਇਹ ਆ ਕਿ ਸਾਨੂੰ ਇੱਥੇ ਸਿਕਿਉਰਿਟੀ ਚਾਹੀਦੀ ਆ।
ਅੱਛਾ, ਇੱਥੇ ਜਦੋਂ ਕੋਈ ਬੰਦੇ ਫਿਰਦੇ ਆ, ਸ਼ਾਇਦ ਘੋਕ ਕਰਦੇ, ਰੈਕੀ ਕਰਦੇ, ਕੋਈ ਸ਼ੱਕ ਵੀ ਨਹੀਂ ਕਰਦਾ, ਕਹਿੰਦਾ ਪਤਾ ਨਹੀਂ ਕਿਹੜੀ ਪਰੇਸ਼ਾਨੀ ਨੂੰ ਖੜਾ ਹੋਣਾ, ਉਸ ਚੀਜ਼ ਦਾ ਲੋਕ ਫਾਇਦਾ ਲੈ ਲੈਂਦੇ ਆ, ਹਨਾ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਹੁਣ ਮੰਨ ਲਓ ਉਹੀ ਬੰਦਾ ਸਵੇਰੇ ਇੱਧਰ ਆਇਆ ਹੋਵੇ, ਫਿਰਦਾ ਹੋਵੇ, ਤੁਸੀਂ ਤਾਂ ਇਹ ਦੇਖਣਾ ਕਿ ਪਤਾ ਨਹੀਂ ਕਿਹਦੇ ਨਾਲ ਆਇਆ, ਕੋਈ ਦੁਖੀ ਹੋਣਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਸਾਰਾ ਕੁਝ ਉਹ ਪਹਿਲਾਂ ਦੇਖ ਕੇ ਜਾਂਦਾ ਆ ਕਿ ਕੀ ਹਿਸਾਬ ਆ,
ਹਾਂ, ਸਾਰਾ ਕੁਝ ਦੇਖ ਕੇ ਜਾਂਦਾ।
ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਤੁਸੀਂ ਐਂਬੂਲੈਂਸ ਵਾਲੇ ਆ, ਇਹ ਦੁਕਾਨ ਵਾਲੇ ਆ, ਚਾਹ ਵਾਲੇ ਆ, ਜੇ ਕੋਈ ਆਉਂਦਾ ਵੀ ਆ, ਆਪਣੇ ਮਨ 'ਚ ਸ਼ੈਤਾਨੀ ਲੈ ਕੇ ਆਉਂਦਾ, ਕੋਈ ਚੋਰ ਆਉਂਦਾ ਵੀ ਆ, ਘੋਕ ਕਰਨ ਆਉਂਦਾ, ਤੁਸੀਂ ਉਹਨੂੰ ਸ਼ੱਕ ਦੇ ਆਧਾਰ ਤੇ ਦਬਕ ਵੀ ਨਹੀਂ ਸਕਦੇ, ਕਿਉਂਕਿ ਮਨ 'ਚ ਹੁੰਦਾ ਕਿ ਯਾਰ ਪਤਾ ਨਹੀਂ ਕਿਹੜਾ ਦੁਖੀ ਆ, ਇਹਦਾ ਕਿਹੜਾ ਅੰਦਰ ਪੇਸ਼ੈਂਟ ਪਿਆ, ਮਰੀਜ਼ ਕੌਣ ਹੈ, ਕਿਉਂ ਆਇਆ,
ਲਾਉਂਦਾ ਨਹੀਂ ਸਕਦੇ। ਮਰੀਜ਼ ਕਿੱਦਾਂ ਵੀ ਉਹ ਆਪਣਾ, ਕਿਉਂਕਿ ਆਪਾਂ ਅਗਲੇ ਦੇ ਮਨ ਦੇ ਨੂੰ ਨਹੀਂ ਪੜ੍ਹ ਸਕਦੇ, ਠੀਕ ਆ ਨਾ।
ਨਹੀਂ ਪੜ ਸਕਦੇ।
ਉਹ ਪਹਿਲਾਂ ਆਉਂਦਾ, ਆ ਕੇ ਸਾਰਾ ਕੁਛ ਦੇਖਦਾ ਕੀ ਹਿਸਾਬ ਕਿਤਾਬ ਆ, ਉਹਦੀ ਐਂਟਰੀ ਮੇਨ ਉੱਧਰੋਂ ਹੁੰਦੀ ਆ। ਅਸੀਂ ਸਵੇਰੇ ਵੀ ਵੀਡੀਓ ਦੇਖੀ, ਉੱਧਰੋਂ ਐਂਟਰੀ ਹੋ ਕੇ ਪਹਿਲਾਂ ਉਹ ਆਪਣੇ ਪੂਰਾ ਤੋੜ ਫੋੜ ਕਰਕੇ, ਉਸ ਤੋਂ ਬਾਅਦ ਕੀ ਪਤਾ ਕਿ ਇੱਕ ਬੰਦਾ ਸੀ ਕਿ ਦੋ ਬੰਦੇ ਆ, ਤੋੜਿਆ ਇੱਕ ਬੰਦੇ ਨੇ ਆ, ਬਾਅਦ ਚ ਅੰਦਰ ਐਂਟਰੀ ਦੋ ਕਰੇ ਹੋਣਗੇ, ਤਿੰਨ ਕਰੇ ਹੋਣਗੇ, ਕਿਉਂਕਿ ਇੱਕ ਬੰਦੇ ਕੋਲ ਸ਼ਟਰ ਦਾ ਨਹੀਂ ਹੋ ਸਕਦਾ, ਨਹੀਂ ਹੋ ਸਕਦਾ,
ਦੇਖੋ, ਕੱਲਾ ਬੰਦਾ ਇੰਨਾ ਹਿਆ ਕਰੇ, ਸ਼ਟਰ ਵੀ ਤੋੜ ਦੇਵੇ, ਐਂਟਰੀ ਵੀ ਕਰ ਲਵੇ, ਬਾਹਰ ਵੀ, ਅਜੇ ਹੋ ਨਹੀਂ ਸਕਦਾ।
ਹੋ ਨਹੀਂ ਸਕਦਾ, ਬਿਲਕੁਲ ਨਹੀਂ। ਕਿਉਂਕਿ ਉਹ ਪਹਿਲਾਂ ਆ ਕੇ ਸਾਰੀ ਚਹਿਲ ਪਹਿਲ ਦੇਖ ਕੇ ਜਾਂਦਾ ਵੀ ਕੀ ਹਿਸਾਬ ਕਿਤਾਬ ਆ, ਕੀ ਨਹੀਂ ਹੈਗਾ ਇੱਥੇ ਦਾ। ਪਰ ਆਪਾਂ ਤਾਂ ਇਹੀ ਪ੍ਰਸ਼ਾਸਨ ਨੂੰ, ਗੌਰਮੈਂਟ ਨੂੰ ਕਹਿ ਰਹੇ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਇੱਥੇ ਕੋਈ।
ਸੈਂਟਰ ਲੌਕ ਵਾਲੀ ਜਗ੍ਹਾ 'ਚ ਵੀ ਮੈਨੂੰ ਸ਼ੇਕ ਨਜ਼ਰ ਆ ਰਿਹਾ, ਪਹਿਲਾਂ ਹੀ ਸੀ ਕਿ ਉਹਨੇ ਕੀਤਾ?
ਨਹੀਂ, ਇਹ ਤਾਂ ਸਰ ਪਹਿਲਾਂ ਸੀਗਾ ਐਕਚੁਅਲੀ, ਜਦੋਂ ਅਸੀਂ ਦੋਨੇ ਇੱਧਰ ਸਾਈਡਾਂ 'ਤੇ ਲੋਕ ਲਵਾਏ ਸੀਗੇ, ਦੂਜੇ ਮਤਲਬ ਪੱਕੇ ਲੋਕ ਲਵਾਏ ਵੇ ਆ ਦੋਨੇ ਸਾਈਡਾਂ 'ਤੇ। ਮਤਲਬ ਜਿਹੜਾ ਜਿਹੜਾ ਲੋਕ ਸੈਂਟਰ ਲੱਗਦਾ ਨਾ, ਉਹ ਇੱਧਰ ਦੋਨੇ ਸਾਈਡਾਂ 'ਤੇ ਲਵਾਏ ਵੇ ਆ ਸਿਕਿਉਰਿਟੀ ਵਾਸਤੇ।
ਅੱਛਾ, ਪਹਿਲਾਂ ਮੈਨੂੰ ਲੱਗਾ ਕਿ ਸ਼ਾਇਦ ਇੱਥੇ ਵੀ ਨੁਕਸਾਨ ਪਹੁੰਚਾਇਆ,
ਹਾਂ, ਨਹੀਂ ਨਹੀਂ, ਇੱਥੇ ਨਹੀਂ ਨੁਕਸਾਨ ਪਹੁੰਚਾਇਆ, ਇਹਨਾਂ ਦੋਵਾਂ ਸਾਈਡਾਂ 'ਤੇ ਪੱਕੇ ਲੋਕ ਲੱਗੇ ਹੋਏ ਆ।
ਪਰ ਹੁਣ ਆਪਣੇ ਵੱਲੋਂ ਤੁਸੀਂ ਹੋਰ ਸਖਤ ਪ੍ਰਬੰਧ ਕਰੋਗੇ,
ਹਾਂਜੀ ਹਾਂਜੀ, ਸਖਤ ਪ੍ਰਬੰਧ ਕਰਾਂਗੇ ਇੱਥੇ ਹੁਣ, ਦੂਜੇ ਵਾਲਾ ਲੋਕ ਲਵਾ ਦਾਂਗੇ ਨਾ ਆਪਾਂ, ਕੈਂਚੀ ਗੇਟ ਟਾਈਪ ਲਵਾ ਲਾਂਗੇ ਉੱਥੇ ਇੱਥੇ।
ਕੈਂਚੀ ਗੇਟ ਟਾਈਪ ਵੀ।
ਹਾਂਜੀ,
ਦੇਖੋ, ਚੋਰ ਚੋਰੀ ਕਰਕੇ ਚੱਲ ਗਿਆ, ਲੇਕਿਨ ਇਹਨਾਂ ਨੂੰ ਬਿਪਤਾ 'ਚ ਪਾ ਗਿਆ, ਠੀਕ ਨਹੀਂ? ਹੁਣ ਇਹਨਾਂ ਨੂੰ ਪ੍ਰਬੰਧ ਵੀ ਹੋਰ ਕਰਨੇ ਪੈਣੇ, ਪਰ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸਖਤ ਪ੍ਰਬੰਧ ਕਰੋ। ਔਰ ਨਾਲ ਦੀ ਨਾਲ ਵੀਰ ਉਹਨਾਂ ਨੇ ਕਿਹਾ ਕਿ ਪੰਚਾਇਤ ਨੂੰ ਵੀ ਬੇਨਤੀ ਕਰਦੇ ਆ ਕਿ ਇੱਥੇ ਸਿਕਿਉਰਿਟੀ ਗਾਰਡ ਹੋਣਾ ਚਾਹੀਦਾ, ਕੱਲ੍ਹ ਨੂੰ ਕਿਸੇ ਹੋਰ ਦਾ ਵੀ ਕੋਈ ਨੁਕਸਾਨ ਹੋ ਸਕਦਾ, ਤਾਂ ਵੱਡੀ ਚਿੰਤਾ ਦੀ ਗੱਲ ਹੈ। ਕੋਈ ਮੰਗ ਜੀ ਤੁਹਾਡੀ ਪ੍ਰਸ਼ਾਸਨ ਅੱਗੇ ਹੋਰ?
ਬਸ ਆਹੀ ਮੰਗ ਹੈ ਜੀ ਕਿ ਸਿਕਿਉਰਿਟੀ ਹੋਵੇ ਇੱਥੇ ਔਰ ਸਟਰੀਟ ਲਾਈਟ ਲੱਗੀਆਂ ਹੋਣ।
ਸਟਰੀਟ ਲਾਈਟ ਵੀ ਹੋਣੀ ਚਾਹੀਦੀ ਆ। ਤਾਂ ਤੁਸੀਂ ਇੱਕ ਵਾਰ ਫਿਰ ਤੋਂ ਸਕਰੀਨ ਤੇ ਤਸਵੀਰਾਂ ਦੇਖ ਰਹੇ ਆ, ਜਿਹੜਾ ਚੋਰ ਮੇਰੇ ਸੱਜੇ ਹੱਥ ਵਾਲੀ ਸਾਈਡ ਤੋਂ ਐਂਟਰੀ ਕਰਦਾ, ਪਹਿਲਾਂ ਤਾਰਾਂ ਤੋੜ ਦਿੰਦਾ, ਡੰਡੇ ਦੇ ਨਾਲ ਕਨੈਕਸ਼ਨ ਤੋੜ ਦਿੰਦਾ CCTV ਕੈਮਰੇ ਦਾ, ਉਸ ਤੋਂ ਬਾਅਦ ਅੰਦਰ ਦਾਖਲ ਹੋ ਕੇ ਸੱਬਲ ਪਾ ਕੇ ਜਿਹੜਾ ਸ਼ਟਰ ਨੂੰ ਤੋੜ ਕੇ ਅੰਦਰ ਦਾਖਲ ਹੁੰਦਾ। ਹਯਾ ਦੇਖੋ ਕਿੱਡਾ ਵੱਡਾ, ਚਿੰਤਾ ਉਹਨੂੰ ਕਿਸੇ ਗੱਲ ਦੀ ਨਹੀਂ, ਕੋਈ ਕਾਨੂੰਨ ਦੀ ਉਸ ਨੂੰ ਪਰਵਾਹ ਨਹੀਂ, ਕੋਈ ਪੁਲਿਸ ਦੀ ਪਰਵਾਹ ਨਹੀਂ, ਤੇ ਉਹ ਜਿਹੜਾ ਸ਼ਟਰ ਤੋੜ ਕੇ ਅੰਦਰ ਦਾਖਲ ਹੁੰਦਾ, 4-5 ਹਜ਼ਾਰ ਕਹਿੰਦੇ ਕਿ ਪਰਚੀਆਂ ਜਿਵੇਂ 10-10 20-20 ਦੇ ਨੋਟ ਉਹ ਇੱਥੋਂ ਚੋਰੀ ਕਰਕੇ ਲੈ ਜਾਂਦਾ। ਹੋਰ ਵੱਡਾ ਹੱਥ ਵੀ ਮਾਰ ਸਕਦਾ ਸੀ, ਲੇਕਿਨ ਇਹਨਾਂ ਦੀ ਖੁਸ਼ਕਿਸਮਤੀ ਰਹਿੰਦੀ ਹੈ ਕਿ ਇੱਕ ਐਂਬੂਲੈਂਸ ਦਾ ਹੂਟਰ ਵੱਜਦਾ ਤੇ ਚੋਰ ਜਿਹੜਾ ਭੱਜ ਜਾਂਦਾ। ਪਰ ਕੱਲ੍ਹ ਨੂੰ ਕਿਸੇ ਹੋਰ ਨਾਲ ਮਾੜੀ ਨਾ ਹੋਵੇ, ਹਾਲਾਤ ਹੋਰ ਨਾ ਵਿਗੜਨ, ਪ੍ਰਸ਼ਾਸਨ ਨੂੰ ਸਖਤੀ ਵਰਤਣੀ ਚਾਹੀਦੀ ਆ। ਦੋ ਚਾਰ ਕੈਮਰੇ ਇੱਧਰ ਵੀ ਲਾਉਣੇ ਚਾਹੀਦੇ ਆ ਤੇ ਜਿਹੜਾ ਐਡਮਿਨਿਸਟ੍ਰੇਸ਼ਨ ਅੱਗੇ ਵੀ ਬੇਨਤੀ ਹੈ ਕਿ ਇੱਧਰ ਸਟਰੀਟ ਲਾਈਟਾਂ ਜਲਾਓ ਜੀ। ਡਿਸਟ੍ਰਿਕਟ ਦਾ ਹਸਪੀਟਲ ਹੈ, ਚਹਿਲ ਪਹਿਲ ਰਹਿੰਦੀ ਹੈ, ਲੋਕ ਆਉਂਦੇ ਜਾਂਦੇ ਰਹਿੰਦੇ ਆ, ਲੋਕਾਂ ਨੂੰ ਔਖਿਆਈ ਨਾ ਹੋਵੇ, ਲੋਕਾਂ ਨੂੰ ਵੀ ਥੋੜ੍ਹਾ ਸੌਖ ਹੋਵੇ, ਤਾਂ ਇੱਥੇ ਸਟਰੀਟ ਲਾਈਟ ਜ਼ਰੂਰ ਹੋਣੀ ਚਾਹੀਦੀ ਆ। ਸਭ ਤੋਂ ਸੰਵੇਦਨਸ਼ੀਲ ਏਰੀਆ, ਅਹਿਮ ਥਾਂ ਆ, ਮਹੱਤਵਪੂਰਨ ਥਾਂ ਆ। ਜੇ ਇੱਥੇ ਇੱਦਾਂ ਚੋਰਾਂ ਦੇ ਹੈਂ ਖੁੱਲ੍ਹੇ ਆ ਤਾਂ ਜਿਹੜੀਆਂ ਸੁਨਸਾਨ ਥਾਵਾਂ ਤੇ ਦੁਕਾਨਾਂ, ਉਹਨਾਂ ਦਾ ਕੀ ਬਣੂਗਾ? ਫਿਰ ਦਹਿਸ਼ਤ ਬਣਦੀ ਹੈ, ਫਿਰ ਕਹਿੰਦੇ ਆ ਕਿ ਖਬਰਾਂ ਨਾ ਪਾਓ, ਦਹਿਸ਼ਤ ਬਣ ਜਾਂਦੀ, ਲੋਕ ਡਰਦੇ। ਚੋਰੀਆਂ ਤੋਂ ਕੀ ਲੋਕ ਨਹੀਂ ਡਰਦੇ? ਮੇਰੇ ਸਵਾਲ ਇਹ ਨੇ। ਪਰ ਆਹ ਤਾਂ ਜਿਹੜੇ ਪ੍ਰਬੰਧ ਆ, ਉਹਨਾਂ ਦੀ ਜਿਹੜੀ ਨੰਗੀ ਆ ਸੱਚਾਈ, ਉਹ ਪੇਸ਼ ਕੀਤੀ ਗਈ ਹੈ। ਆ ਜਿਨ੍ਹਾਂ ਨੂੰ ਪੀੜ ਹੋਈ ਆ, ਉਹਨਾਂ ਨੇ ਗੱਲ ਰੱਖੀ ਹੈ ਤਾਂ ਅਸੀਂ ਤੁਹਾਡੇ ਅੱਗੇ ਰੱਖੀ ਆ। ਆਪਣਾ ਬਚਾਅ ਭਾਈ ਆਪ ਕਰੋ। ਮੈਂ ਤਾਂ ਇਹ ਕਹਿਣਾ ਕਿ ਅੱਜ ਕੱਲ੍ਹ ਤਾਂ ਕੰਧ ਤੇ ਲਿਖਿਆ ਆ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਬਹੁਤ ਬਹੁਤ ਸ਼ੁਕਰੀਆ।